ਤੇਰਾ ਹੈ ਦਰ ਐਸਾ, ਵੇ ਸਾਈਂ ਲੋਕਾਂ ਤੇਰਾ ਹੈ ਦਰ ਐਸਾ, ਹੈਂਕੜ ਵਾਲਿਆਂ ਦੇ ਸਰ ਝੁਕ ਜਾਂਦੇ। ਜਦੋਂ ਮੈਂ ਸਲਾਮ ਕਰ ਰਿਹਾ ਸੀ ਨਾ, ਇੱਕ ਬੜੀ ਚੰਗੀ ਗੱਲ ਲੱਗੀ ਕਿ ਉਰੇ ਤਸਵੀਰਾਂ ਬਹੁਤ ਲੱਗੀਆਂ ਬਾਬਿਆਂ ਦੀਆਂ, ਫਕੀਰਾਂ ਦੀਆਂ। ਥੱਲੋਂ ਹੀ ਛੱਡਿਆ ਕਰੋ ਤੁਸੀਂ। ਅੱਛਾ, ਆਪਣਾ ਹੀ ਹੈ। ਜੇ ਦੋ ਕੁ ਵਾਰ ਆ ਗਿਆ, ਮੇਰੀ ਸ਼ਰਾਬ ਨਹੀਂ ਤਿੰਨ ਦਿਨ ਉਤਰਨੀ। ਤੇ ਮੈਂ ਉਹਨਾਂ ਉਹਨਾਂ ਫਕੀਰਾਂ ਦੇ ਦੀਦਾਰ ਕਰਕੇ, ਗਿਆਰ੍ਹਵੀਂ ਵਾਲੀ ਸਰਕਾਰ, ਲੱਖਾਂ ਦਾ ਦਾਤਾ ਗੌਸ ਪਾਕ, ਹੋਰ ਸਾਰੇ ਦੇਵੀ ਦੇਵਤਿਆਂ ਦੇ ਦੀਦਾਰ ਕਰਕੇ ਮਨ ਖੁਸ਼ ਹੋ ਗਿਆ। ਸਾਈਂ ਲੋਕਾਂ ਤੇਰਾ ਹੈ ਦਰ ਐਸਾ, ਹੈਂਕੜ ਵਾਲਿਆਂ ਦੇ ਸਰ ਝੁਕ ਜਾਂਦੇ। ਉਹ ਇੱਕ ਵਾਰੀ ਜੋ ਆ ਜਾ ਦਰ ਤੇਰੇ, ਉਹਦੇ ਗੇੜ ਚੁਰਾਸੀ ਦੇ ਮੁੱਕ ਜਾਂਦੇ। ਕਿਉਂਕਿ ਜਦੋਂ ਜਿਹੜਾ ਬੰਦਾ ਹੈ ਨਾ, ਉਹ ਮਿੱਟੀ ਦਾ ਭਾਂਡਾ ਹੈ। ਕੋਈ ਆਪਣੇ ਆਪ ਨੂੰ ਕੀ ਕਹੀ ਜਾਵੇ ਮੈਂ ਬਹੁਤ ਪੱਕਾ ਹਾਂ, ਪਰ ਬੰਦੇ ਜਿੰਨਾ ਕੱਚਾ ਕੋਈ ਹੈ ਹੀ ਨਹੀਂ। ਪਾਣੀ ਦੇ ਬੁਲਬੁਲਿਆ ਕੀ ਬਣੂਗਾ ਤੇਰਾ। ਆਓ ਸਾਈਆਂ ਦਾ ਨਾਮ ਜਪ ਲਓ, ਦੀਦਾਰ ਕਰ ਲਓ। ਅੱਜ ਇਹੀ ਜੀ ਜਿਹੜੀ ਘੜੀ ਹੈ ਨਾ, ਇਹ ਬੜੀ ਔਖੀ ਮਿਲਦੀ ਹੁੰਦੀ ਹੈ। ਘੜੀ ਘੜੀ ਵਿੱਚ ਘੜੀ ਦਾ ਫਰਕ ਹੁੰਦਾ। ਹਨ ਜਗ ਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਜੋ ਟਾਈਮ ਦਾ ਪਤਾ ਦੇਵੇ, ਇੱਕ ਵਿਕਦੀਆਂ ਪਾਸ ਘੁਮਿਆਰ ਘੜੀਆਂ। ਇੱਕ ਘੜੀ ਜੋ ਸੱਜਣਾ ਤੋਂ ਜੁਦਾ ਕਰਦੀ, ਇੱਕ ਦਿੰਦੀ ਆ ਆਣ ਮਿਲਾ ਘੜੀਆਂ। ਉਹ ਆ ਘੜੀ ਹੈ, ਇਹ ਸੋਹਣੀ ਸੁਨੱਖਣੀ ਘੜੀ, ਉਹ ਤੋਂ ਬਾਹਰ ਦਿਆ ਮੈਂ ਕਈ ਹਜ਼ਾਰ ਘੜੀ। ਅੱਜ ਮੈਂ ਨਹੀਂ ਗਾਉਣਾ, ਅੱਜ ਮੇਰੇ ਤੋਂ ਸਾਈਂ ਗਾਉਣਗੇ। ਮੈਂ ਕੌਣ ਹੁੰਨਾ ਗਾਉਣ ਵਾਲਾ? ਜੇ ਕਿਰਪਾ ਕਰ ਦੇਣਗੇ ਦਾਤਾ, ਮੈਂ ਗਾ ਦੂੰਗਾ, ਨਹੀਂ ਤਾਂ ਫਿਰ ਇਹਨਾਂ ਦੀ ਮੌਜ ਹੈ, ਕਿਉਂਕਿ ਮੈਂ ਪਹਿਲਾਂ ਹੀ ਦੱਸਤਾ ਮੈਂ ਗਵੱਈਆ ਨਹੀਂ। ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਂ ਲੋਕਾਂ ਦੀ, ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ। ਮੈਨੂੰ ਕੁਝ ਨਹੀਂ ਆਉਂਦਾ ਜਾਂਦਾ ਬਾਬਾ ਜੀ, ਕੁਝ ਨਹੀਂ ਆਉਂਦਾ ਜਾਂਦਾ ਸਾਈਂ ਜੀ, ਕੁਝ ਨਹੀਂ ਆਉਂਦਾ ਜਾਂਦਾ, ਉਹ ਰਹਿਮਤ ਸਾਈਆਂ ਦੀ। ਮੈਂ ਮਿੱਟੀ ਦਾ ਭਾਂਡਾ ਉਹ ਮੈਨੂੰ ਕੁਝ ਨਹੀਂ ਆਉਂਦਾ ਜਾਂਦਾ, ਉਹ ਸੱਚੀ ਕੁਝ ਨਹੀਂ ਆਉਂਦਾ, ਸਾਈਂ ਲੋਕਾਂ ਕੁਝ ਨਹੀਂ ਆਉਂਦਾ ਜਾਂਦਾ, ਉਹ ਰਹਿਮਤ ਸਾਈਆਂ ਦੀ। ਮੈਂ ਮਿੱਟੀ ਦਾ, ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਮੈਂ ਮਿੱਟੀ ਦਾ। ਰੰਗੀਲੇ ਨੂੰ ਕੁਝ ਨਹੀਂ ਆਉਂਦਾ ਜਾਂਦਾ, ਸੌਂਹ ਲੱਗੇ ਕੁਝ ਨਹੀਂ ਆਉਂਦਾ ਜਾਂਦਾ, ਰਹਿਮਤ ਸਾਈਆਂ ਦੀ। ਬਾਬਾ ਜੀ, ਉਹ ਮੈਂ ਮਿੱਟੀ ਦਾ, ਉਹ ਮੈਂ ਮਿੱਟੀ ਦਾ। ਸਾਡੇ ਬਾਬਾ ਜੀ ਖਾਨ ਖਾਨ ਵਾਲੇ ਸਾਹਿਬ ਜੀ, ਜਸਵੀਰ ਸਾਹਿਬ ਜੀ, ਇਹਨਾਂ ਦੇ ਮੈਂ ਹਰ ਸਾਲ ਜਾਂਦਾ ਤੇ ਸ਼ਾਇਦ ਕਿਤੇ ਮੇਰੀ ਇੱਧਰ ਵੀ ਲਿਸਟ ਦੇ ਵਿੱਚ ਨਾਂ ਚੜ੍ਹ ਗਿਆ, ਬਿੰਦਰ ਸਾਈਂ ਜੀ ਦੀ ਲਿਸਟ 'ਚ ਨਾਂ ਚੜ੍ਹ ਗਿਆ, ਸ਼ਾਇਦ ਮੈਂ ਵੀ ਆਵਾਂ ਹਰ ਵਾਰੀ। ਉਹ ਉਹ ਮੈਂ ਮਿੱਟੀ ਦਾ ਭਾਂਡਾ ਰਹਿਮਤ ਸਾਈਆਂ ਦੀ, ਉਹ ਮੈਂ ਮਿੱਟੀ ਦਾ, ਉਹ ਮੈਨੂੰ ਕੁਝ ਨਹੀਂ ਆਉਂਦਾ ਜਾਂਦਾ, ਉਹ ਸੱਚੀ ਕੁਝ ਨਹੀਂ ਆਉਂਦਾ ਜਾਂਦਾ, ਬਾਬਾ ਜੀ ਕੁਝ ਨਹੀਂ ਆਉਂਦਾ ਜਾਂਦਾ, ਉਹ ਰਹਿਮਤ ਸਾਈਆਂ ਦੀ। ਉਹ ਮੈਂ ਮਿੱਟੀ ਦਾ ਗਮੇ ਸਾਈਆਂ ਦੀ। ਜਿਉਂਦਾ ਰਹਿ ਬੇਟੇ। ਉਹ ਜੋ ਕੁਝ ਕਰਦੇ ਆਪੇ ਕਰਦੇ,
ਜੋ ਕੁਝ ਕਰਦੇ ਆਪੇ ਕਰਦੇ,
ਸਾਈਂ ਜੋ ਕੁਝ ਕਰਦੇ ਆਪੇ ਕਰਦੇ,
ਜੋ ਕੁਝ ਕਰਦੇ ਆਪੇ ਕਰਦੇ,
ਉਹ ਸਭ ਦੀ ਖਾਲੀ ਝੋਲੀ ਕਰਦੇ,
ਸਭ ਦੀ ਖਾਲੀ ਝੋਲੀ ਕਰਦੇ, ਆਪੇ ਕਰਦੇ, ਝੋਲੀ ਭਰਦੇ, ਝੋਲੀ ਭਰਦੇ।
ਜੋ ਕੁਝ ਕਰਦੇ ਸਭ ਦੀ ਖਾਲੀ, ਸਭ ਦੀ ਖਾਲੀ ਸਾਡੇ ਸਿਰ ਤੇ ਤਾਜ ਸਜਾਉਂਦੇ, ਸਭ ਦੇ ਸਿਰ ਤੇ ਤਾਜ, ਉਹ ਰਹਿਮਤ ਸਾਈਆਂ ਦੀ। ਮੈਂ ਮਿੱਟੀ ਸਾਈਆਂ ਦੀ। ਜੈ ਹੋ ਬਾਬਾ ਜੀ। ਉਹ ਜਿਸ ਦਿਨ ਦਾ ਲੜ ਸਾਈਂ ਦਾ ਫੜਿਆ,
ਜਿਸ ਦਿਨ ਦਾ ਲੜ ਸਾਈਂ ਦਾ ਫੜਿਆ,
ਮੈਂ ਦੁੱਖਾਂ ਤੋਂ ਛੁਟਕਾਰਾ ਕਰਿਆ।
ਦੁੱਖਾਂ ਤੋਂ ਛੁਟਕਾਰਾ ਕਰਿਆ।
ਹੋ ਜਿਸ ਦਿਨ ਦਾ ਲੜ ਮੈਂ ਦੁੱਖਾਂ ਤੋਂ ਛੁਟਕਾਰਾ ਮੈਂ ਦੁੱਖਾਂ ਤੋਂ ਛੁਟਕਾਰਾ ਅੱਜ ਮੈਂ ਸਾਈਂ ਦਾ ਦਿੱਤਾ ਖਾਂਦਾ, ਸੋਹਣੇ ਸਾਈਂ ਦਾ ਦਿੱਤਾ, ਉਹ ਸਾਈਂ ਲੋਕਾਂ ਦਾ ਉਹ ਰਹਿਮਤ ਸਾਈਆਂ ਦੀ, ਮੈਂ ਮਿੱਟੀ ਦਾ, ਉਹ ਮੈਂ ਮਿੱਟੀ ਦਾ ਸਾਈਆਂ ਦੀ।
ਸਾਈਂ ਦਾ ਫੜਿਆ, ਛੁਟਕਾਰਾ ਕਰਿਆ, ਛੁਟਕਾਰਾ ਕਰਿਆ।
Thank you ਬਾਈ ਜੀ। ਸਾਡੇ ਬਾਈ ਜੀ ਪੁਲਿਸ ਮੁਲਾਜ਼ਮ, ਬਹੁਤ ਸਾਰਾ ਮਾਣ, ਬੜੇ ਮਿੱਤਰ ਹੈ ਸਾਡੇ, ਬਹੁਤ ਇਹਨਾਂ ਨੇ ਆਓ ਭਗਤ ਕੀਤੀ, ਬੜੀ ਸੇਵਾ ਕੀਤੀ ਵੀਰੇ, ਜਿਉਂਦਾ ਰਹੇ ਮੇਰਾ ਮਾਲਕ, ਰੈਂਕ ਵਧਾਵੇ ਹੋਰ, ਇਹੀ ਮੈਂ ਅਰਜ਼ ਕਰ ਸਕਦਾ। Thank you. ਉਹ ਸਾਨੂੰ ਸੁਰ ਦੀ ਸਮਝ ਸਿਖਾਈ,
ਸਾਨੂੰ ਸੁਰ ਦੀ ਸਮਝ ਸਿਖਾਈ,
ਇਹ ਵੀ ਤਾਂ ਸਾਈਂ ਦੀ ਵਡਿਆਈ।
ਇਹ ਵੀ ਤਾਂ ਉਹਦੀ ਵਡਿਆਈ।
ਉਹ ਸਾਨੂੰ ਸੁਰ ਦੀ ਇਹ ਵੀ ਤਾਂ ਉਹਦੀ ਇਹ ਵੀ ਤਾਂ ਉਹਦੀ ਮੈਨੂੰ ਕੁਝ ਨਹੀਂ ਆਉਂਦਾ ਜਾਂਦਾ, ਉਹ ਮੈਨੂੰ ਕੁਝ ਨਹੀਂ ਸਾਈਂ ਜੀ ਕੁਝ ਨਹੀਂ ਆਉਂਦਾ, ਉਹ ਰਹਿਮਤ ਸਾਈਂ ਲੋਕਾਂ ਦੀ, ਮੈਂ ਮਿੱਟੀ ਦਾ ਭਾਂਡਾ, ਮੈਂ ਮਿੱਟੀ ਦਾ ਸਾਈਆਂ ਦੀ।
ਸਮਝ ਸਿਖਾਈ, ਵਡਿਆਈ, ਵਡਿਆਈ। ਆਉਂਦਾ ਜਾਂਦਾ,
ਐਸਾ ਮਨ ਮੈਲੇ ਨੂੰ ਧੋਇਆ,
ਐਸਾ ਮਨ ਮੈਲੇ ਨੂੰ ਧੋਇਆ,
ਉਹ ਦੁਰਗਾ ਰੰਗੀਲਾ ਸਾਈਂ ਦਾ ਹੋਇਆ।
ਦੁਰਗਾ ਰੰਗੀਲਾ ਹੋਇਆ ਹੋਇਆ।
ਐਸਾ ਮਨ ਮੈਲੇ ਦੁਰਗਾ ਰੰਗੀਲਾ
ਨੂੰ ਧੋਇਆ, ਹੋਇਆ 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 ਹੋਇਆ, ਹੋਇਆ ਹੋਇਆ, ਹੋਇਆ ਹੋਇਆ।
ਦੁਰਗਾ ਰੰਗੀਲਾ ਦੁਰਗਾ ਰੰਗੀਲਾ ਉਹ ਐਸਾ ਮਨ ਮੈਂ ਦੁਰਗਾ ਰੰਗੀਲਾ ਦੁਰਗਾ ਰੰਗੀਲਾ ਦਸ ਗੁਰ ਸਾਈਂ ਦਾ ਨਾਮ ਤੇ ਆਉਂਦਾ, ਉਹ ਸੱਚੇ ਸਾਈਂ ਦਾ ਨਾਮ ਤੇ ਆਉਂਦਾ, ਉਹ ਖਾਨ ਖਾਨਾ ਵਾਲੇ ਦਾ ਨਾਮ ਤੇ ਆਉਂਦਾ, ਸਾਬਰ ਜੀ ਦਾ ਨਾਮ ਤੇ ਆਉਂਦਾ, ਉਹ ਰਹਿਮਤ ਬਾਬੇ ਦੀ।
ਧੋਇਆ, ਹੋਇਆ ਹੋਇਆ, ਹੋਇਆ ਹੋਇਆ।
ਮੈਂ ਮਿੱਟੀ ਦਾ, ਉਹ ਮੈਂ ਮਿੱਟੀ ਦਾ, ਮੈਂ ਮਿੱਟੀ ਦਾ ਬਾਬੇ ਦੀ।
ਬਾਬਾ ਜੀ ਇੱਕ ਮਿੰਟ, ਬਾਬਾ ਜੀ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ। ਅਚਾਨਕ ਬਾਬੇ ਬੁੱਲੇ ਸ਼ਾਹ ਦਾ ਗੁਰੂ ਸ਼ਾਹ ਅਨਾਇਤ ਅਲੀ ਸਾਹਿਬ ਗੁੱਸੇ ਹੋ ਗਏ। ਉਹਨਾਂ ਨੇ ਕਿਸੇ ਸਿਆਣੇ ਬੰਦੇ ਨੇ ਪੁੱਛਿਆ, ਕਹਿੰਦੇ ਜੀ ਮੇਰਾ ਗੁਰੂ ਗੁੱਸੇ ਹੋ ਗਿਆ। ਉਹ ਕਹਿੰਦੇ ਬੜਾ ਮਾੜਾ ਹੋਇਆ, ਗੁਰੂ ਗੁੱਸੇ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਗੁਰੂ ਦੀ ਤਾਕਤ, ਗੁਰੂ ਦਾ ਰੁਤਬਾ, ਗੁਰੂ ਦਾ ਮਕਾਮ ਬੜਾ ਉੱਚਾ ਹੈ। ਕਈਆਂ ਨੂੰ ਸਮਝ ਹੀ ਨਹੀਂ ਆਉਂਦੀ ਹੈ। ਹਰ ਰੂਸੇ ਗੁਰਮੇਲ ਸੇ ਗੁਰੂ ਸੇ ਨਾ ਠੋਰ, ਭੀਖਾ ਬੋ ਨਰਕੂੜ ਹੈ ਜੋ ਗੁਰ ਕੋ ਜਾਣੇ ਔਰ। ਓਏ ਜਿਨ੍ਹਾਂ ਨੇ ਗੁਰੂ ਦਾ ਦੀਦਾਰ ਕੀਤਾ ਉਹਨਾਂ ਨੂੰ ਕਈ ਵਾਰੀ ਸਿਰ ਵੀ ਦੇਣਾ ਪੈਂਦਾ। ਬਾਬੇ ਬੁੱਲੇ ਸ਼ਾਹ ਨੇ ਸਾਈਂ ਲੋਕਾਂ ਵਰਗੇ ਉਹ ਪਹੁੰਚੇ ਹੋਏ ਫਕੀਰਾਂ ਨੂੰ ਪੁੱਛਿਆ, ਬਾਬਾ ਜੀ ਮਤਲਬ ਵੀਰ ਜੀ ਪਲੀਜ਼, ਮੇਰਾ ਗੁਰੂ ਗੁੱਸੇ ਹੋ ਗਿਆ, ਕਿਵੇਂ ਮਨਾਇਆ ਜਾਵੇ? ਉਹ ਕਹਿੰਦੇ ਬਾਬੇ ਬੁੱਲੇ ਸ਼ਾਹ, ਪਹਿਲਾਂ ਤਾਂ ਗੁਰੂ ਗੁੱਸੇ ਨਹੀਂ ਸੀ ਹੋਣਾ ਚਾਹੀਦਾ, ਜੇ ਗੁਰੂ ਨੂੰ ਮਨਾਉਣਾ ਤੈਨੂੰ ਨੱਚਣਾ ਸਿੱਖਣਾ ਪੈਣਾ। ਉਹ ਕਹਿੰਦਾ ਨੱਚਣਾ ਮੈਨੂੰ ਆਉਂਦਾ ਨਹੀਂ। ਕਹਿੰਦੇ ਫਿਰ ਸਿੱਖਣਾ ਪੈਣਾ। ਕਹਿੰਦਾ ਫਿਰ ਗੁਰੂ ਮੰਨ ਜਾਏਗਾ? ਬਿਲਕੁਲ। ਕੱਲਾ ਨੱਚਣਾ ਨਹੀਂ ਬਲਕਿ ਪੈਰਾਂ 'ਚ ਝਾਂਜਰਾਂ ਵੀ ਪਾਉਣੀਆਂ ਪੈਣੀਆਂ। ਉਹ ਕਹਿੰਦਾ ਬਾਬਾ ਬੁੱਲੇ ਸ਼ਾਹ ਬੜੇ ਸਿਆਣੇ ਸੀ, ਕਹਿੰਦੇ ਨੱਚਣਾ ਸਿੱਖ ਕੇ ਪੈਰਾਂ ਦੇ ਵਿੱਚ ਝਾਂਜਰਾਂ ਪਾ ਕੇ ਪਿੰਡ ਦੇ ਸਰਪੰਚ ਸਾਹਿਬ ਸਦਾ ਹੀ ਬਣਦੇ ਆਓ ਸਰਪੰਚ। ਜਿਹੜੀਆਂ ਕੱਚੀਆਂ ਪੱਕੀਆਂ ਗਲੀਆਂ ਉਹਨਾਂ ਨੂੰ, ਜਿਹੜੀਆਂ ਕੱਚੀਆਂ ਉਹਨਾਂ ਨੂੰ ਪੱਕੀਆਂ ਕਰ ਦਿਓ, ਜਿਹੜੀਆਂ ਪੱਕੀਆਂ ਉਹਨਾਂ ਨੂੰ ਕੱਚੀਆਂ ਕਰ ਦਿਓ। ਇਹ ਬਾਬਾ ਜੀ ਦੇ ਪਿਆਰੇ ਆ। ਸਾਈਂ ਬੁੱਲੇ ਸ਼ਾਹ ਨੇ ਨੱਚਣਾ ਸਿੱਖਿਆ ਤੇ ਪੈਰਾਂ 'ਚ ਘੁੰਗਰੂ ਪਾਏ, ਸਿਰਫ ਆਪਣੇ ਗੁਰੂ ਨੂੰ ਮਨਾਉਣ ਦੀ ਖਾਤਰ, ਕਿਸੇ ਹੋਰ ਢੰਗ ਨਾਲ ਨਹੀਂ ਸੀ। ਇੱਕ ਜੱਗ ਹੈ ਨਿਸ਼ਾਨਾ ਇਸ਼ਕ ਦਾ। ਜੇ ਬਾਬੇ ਬੁੱਲੇ ਸ਼ਾਹ ਨੂੰ ਆਪਣੇ ਗੁਰੂ ਨਾਲ ਇਸ਼ਕ ਨਾ ਨਾ ਹੁੰਦਾ ਤੇ ਕਦੇ ਨੱਚਦੇ ਨਾ। ਇਹ ਪ੍ਰੈਸ ਰਿਪੋਰਟਰ ਹੈ ਮੇਰੇ ਵੀਰ ਜੀ, ਪ੍ਰੇਮੀ ਸੰਧਵਾਂ ਵਾਲਾ। ਬਾਜੀ ਬਾਜੀ ਆਉਂਦਾ ਰਹੇ ਮੇਰੇ ਭਾਈ, ਤੇਰੀ ਪੱਤਰਕਾਰੀ ਨੂੰ ਹਮੇਸ਼ਾ ਬਾਬੇ ਚੜ੍ਹਦੀ ਕਲਾ ਰੱਖਣ। ਜਿੰਨੀ ਪ੍ਰੈਸ ਇੱਥੇ ਆਈ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਪੇਪਰ ਹੈ, ਸਭ ਨੂੰ ਮੇਰੇ ਵੱਲੋਂ ਸਲਾਮ। ਬਾਬਾ ਜੀ ਨੇ ਨੱਚਣਾ ਸਿੱਖਿਆ, ਪੈਰਾਂ 'ਚ ਘੁੰਗਰੂ ਪਾਏ, ਕਿਉਂਕਿ ਇਸ਼ਕ ਸੀ ਆਪਣੇ ਗੁਰੂ ਨਾਲ। ਜੱਗ ਹੈ ਨਿਸ਼ਾਨਾ ਇਸ਼ਕ ਦਾ, ਘਰ ਘਰ ਫਸਾਨਾ ਇਸ਼ਕ ਦਾ। ਉਹ ਮੰਜ਼ਿਲ ਹੈ ਗਹਿਰੀ ਇਸ਼ਕ ਦੀ, ਵੱਖਰੀ ਕਚਹਿਰੀ ਇਸ਼ਕ ਦੀ। ਕਰਦਾ ਕਿਸੇ ਦਾ ਪੱਖ ਨਹੀਂ, ਭੁੱਲੀ ਵਿੱਚ ਛੱਡਦਾ ਕੱਖ ਨਹੀਂ। ਰੱਖਦਾ ਅਕਲ ਨਾਲ ਵੈਰ ਹੈ, ਕੁੱਤਿਆਂ ਦੇ ਚੁੰਮਦਾ ਪੈਰ ਹੈ। ਓਏ ਚਮੜਾ ਲਹਾਇਆ ਇਸ਼ਕ ਨੇ, ਫਿਰ ਬਾਬਾ ਬੁੱਲ੍ਹਾ ਨਚਾਇਆ ਇਸ਼ਕ ਨੇ।
ਹੋ ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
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 ਮੈਨੂੰ ਭੁੱਲ ਗਏ ਸਹੁਰੇ ਪੇਕੇ,
ਭੁੱਲ ਗਏ ਸਹੁਰੇ ਪੇਕੇ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ।
ਮੈਂ ਇੱਕ ਗੱਲ ਆਖਾਂਗਾ, ਬਾਬਾ ਜੀ ਖਾਨ ਖਾਨ ਵਾਲੇ ਜਸਵੀਰ ਸਾਬਰੀ ਬਾਬਾ ਜੀ, ਇਹਨਾਂ ਦੇ ਨਾਲ ਮੈਨੂੰ ਪੰਦਰਾਂ ਸਾਲ ਹੋ ਗਏ ਗਾਉਂਦੇ ਨੂੰ। ਪਹਿਲੀ ਵਾਰੀ ਪੈਸਿਆਂ ਦੀ ਗੱਲ ਕੀਤੀ ਸੀ, ਇੰਨੇ ਲੱਖ ਲੈਣਾ, ਮੁੜ ਕੇ ਨਹੀਂ ਕਿਹਾ। ਜਾਂ ਪੁੱਛ ਲਓ ਤੁਹਾਡੇ ਸਾਹਮਣੇ ਖੜਾ। ਤੇ ਇੱਥੇ ਵੀ ਪਹਿਲੀ ਵਾਰੀ ਗੱਲ ਇਹ ਹੋਈ ਹੈ, ਮੁੜ ਕੇ ਕੌਣ ਹੱਥ ਸੁਨੇਹਾ ਭੇਜ ਦਿਓ, ਜਦ ਹੀ ਆ ਜਾਣਾ। ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ। ਆਹ ਬਾਬਾ ਜੀ ਸਾਡੇ ਫਕੀਰ ਹੈ। ਇਹ ਜੇ ਫਕੀਰਾਂ ਨਾਲ ਯਾਰੀਆਂ ਨਿਭਾਉਣੀਆਂ ਤਾਂ ਫਕੀਰ ਹੀ ਬਣਨਾ ਪੈਣਾ, ਗਾਉਣ ਵਾਲੇ ਵੀ ਫਕੀਰ ਹੁੰਦੇ ਨੇ। ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਮੈਨੂੰ ਭੁੱਲ ਗਏ ਸਹੁਰੇ ਪੇਕੇ,
ਭੁੱਲ ਗਏ ਸਹੁਰੇ ਪੇਕੇ।
ਉਹ ਸਾਈਆਂ ਮੈਨੂੰ ਗਲ ਨਾਲ ਲਾ, ਸਾਈਂ ਲੋਕਾਂ ਮੈਨੂੰ, ਉਹ ਸਾਈਂ ਲੋਕਾਂ ਮੈਨੂੰ ਉਜੜੇ ਨੂੰ ਕੋਈ ਨਾ ਵੇਖੇ।
ਗਲ ਨਾਲ ਲਾ ਲੈ,
ਹੋਵੇ ਮੈਂ ਕਮਲੀ ਯਾਰ ਦੀ ਕਮਲੀ, ਹੋਵੇ ਮੈਂ ਕਮਲੀ, ਹੋਵੇ ਮੈਂ ਕਮਲੀ ਯਾਰ ਦੀ ਕਮਲੀ,
ਯਾਰ ਦੀ ਕਮਲੀ ਯਾਰ ਦੀ।
ਅਮੇ ਮੈਂ ਕਮਲੀ, ਵੇ ਮੈਂ ਕਮਲੀ, ਵੇ ਮੈਂ ਕਮਲੀ, ਆਲਾ ਕਮਲੀ, ਹਾਂ
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਮੈਨੂੰ ਭੁੱਲ ਗਏ ਸਹੁਰੇ ਪੇਕੇ,
ਭੁੱਲ ਗਏ ਸਹੁਰੇ ਪੇਕੇ।
ਇਸ਼ਕ ਤੇਰੇ ਨੇ ਮੈਨੂੰ ਮੈਨੂੰ ਭੁੱਲ ਗਏ ਸਹੁਰੇ ਪੇਕੇ,
ਕਮਲੀ ਕੀਤਾ, ਭੁੱਲ ਗਏ ਸਹੁਰੇ ਪੇਕੇ।
ਉਹ ਸਾਈਂ ਲੋਕਾਂ ਮੈਨੂੰ ਗਲ ਨਾਲ ਲਾ ਲੈ,
ਸਾਈਂ ਲੋਕਾਂ ਮੈਨੂੰ ਗਲ ਨਾਲ ਲਾ ਲੈ,
ਉਹ ਦੁਰਗਾ ਰੰਗੀਲੇ ਨੂੰ ਗਲ ਨਾਲ ਲਾ ਲੈ,
ਸਾਈਂ ਲੋਕਾਂ ਮੈਨੂੰ ਗਲ ਨਾਲ ਲਾ ਲੈ।
ਉਜੜੀ ਨੂੰ ਕੋਈ ਨਾ ਵੇਖੇ।
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ,
ਹੋਵੇ ਮੈਂ ਕਮਲੀ ਯਾਰ ਦੀ,
ਕਮਲੀ ਯਾਰ ਦੀ,
ਹੋਵੇ ਮੈਂ ਕਮਲੀ, ਵੇ ਮੈਂ ਕਮਲੀ, ਵੇ ਮੈਂ ਕਮਲੀ, ਆਲਾ ਕਮਲੀ,
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ।
ਹੋਵੇ ਮੈਂ ਦਿਲ ਦੇ ਕੇ ਤੇਥੋਂ ਮੰਗਿਆ ਨਾ,
ਦਿਲ ਦੇ ਕੇ ਤੈਥੋਂ ਮੰਗਿਆ ਨਾ,
ਦਿਲ ਦੇ ਕੇ ਤੇਥੋਂ ਮੰਗਿਆ ਨਾ।
ਦਿਲ ਦੇ ਕੇ ਤੈਥੋਂ ਮੰਗਿਆ।
ਕਈ ਕਹਿ ਦਿੰਦੇ ਆ ਨਾ, ਕਿ ਤੈਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਤੂੰ ਸਾਡੇ ਪਿਆਰ ਦੀ ਕਦਰ ਨਾ ਪਾਈ, ਸਾਡਾ ਦਿਲ ਮੋੜ ਦੇ। ਉਹ ਦਿਲ ਕਿਤੇ ਚੀਨੀ ਦੀ ਬੋਰੀ ਆ ਵੀ ਜਿਹੜਾ ਉਧਾਰਾ ਦਿੱਤਾ ਸੀ ਮੋੜਤਾ। ਦਿਲ ਇੱਕੋ ਵਾਰੀ ਦਿੱਤਾ ਜਾਂਦਾ, ਮੁੜ ਮੁੜ ਕੇ ਨਹੀਂ ਦਿੱਤਾ ਜਾਂਦਾ। ਇਹ ਵਾਪਸ ਆਉਣ ਵਾਲੀ ਚੀਜ਼ ਨਹੀਂ ਹੈ। ਜੇ ਦਿਲੋਂ ਦਿਲ ਦਿੱਤਾ ਹੋਵੇ, ਦਿਲ ਦੇ ਕੇ ਤਿੱਥ ਮੰਗਿਆ ਹੋਏ, ਅਸੀਂ ਆਪਣਾ ਆਪ ਗਵਾ ਬੈਠੇ, ਅਸੀਂ ਆਪਣਾ ਆਪ ਗਵਾ ਬੈਠੇ। ਦਿਲ ਦੇ ਕੇ ਤਿੱਥ ਮੰਗਿਆ, ਅਸੀਂ ਆਪਣਾ ਆਪ ਗਵਾ ਬੈਠੇ, ਅਸੀਂ ਆਪਣਾ ਆਪ ਗਵਾ ਬੈਠੇ। ਹੋ ਜਿੱਥੇ ਅਕਲ ਵੀ ਦਖਲ ਨਹੀਂ ਦੇ ਸਕਦੀ, ਅਕਲ ਵੀ ਦਖਲ ਨਹੀਂ ਦੇ ਸਕਦੀ, ਜਿੱਥੇ ਅਕਲ ਵੀ ਦਖਲ ਨਹੀਂ ਦੇ ਸਕਦੀ, ਅਕਲ ਵੀ ਦਖਲ ਨਹੀਂ ਦੇ ਸਕਦੀ, ਅਸੀਂ ਉੱਥੇ ਅੱਖਾਂ ਲਾ ਬੈਠੇ। ਹੋ ਮੈਂ ਕਮਲੀ, ਮੈਂ ਕਮਲੀ, ਮੈਂ ਕਮਲੀ, ਕਮਲੀ। ਉਰੇ ਆ ਜਾਓ। ਕੈਸੀ ਲੱਗੀ ਨਜ਼ਰ ਜ਼ਮਾਨੇ ਦੀ, ਅਸੀਂ ਮਿਲਣ ਤੋਂ ਪਹਿਲਾਂ ਵਿਛੜ ਗਏ। ਕੈਸੀ ਲੱਗੀ ਨਜ਼ਰ, ਅਸੀਂ ਮਿਲਣ ਤੋਂ ਪਹਿਲਾਂ, ਅਸੀਂ ਮਿਲਣ ਤੋਂ ਪਹਿਲਾਂ। ਉਹ ਲੋਕੀ ਵਸ ਕੇ ਉਜੜ ਦੁਨੀਆ ਤੇ, ਵਸ ਗਏ ਉਜੜਨ ਦੁਨੀਆ ਤੇ, ਵਸਣ ਤੋਂ ਪਹਿਲਾਂ ਉਜੜ ਗਏ। ਯਾਰ ਦੀ ਕਮਲੀ, ਉਹ ਮੈਂ ਕਮਲੀ ਯਾਰ ਦੀ। ਉਹ ਜਿਸ ਰੂਪ ਚ ਰਾਜ਼ੀ ਯਾਰ ਹੋਵੇ, ਰੂਪ ਚ ਰਾਜ਼ੀ ਯਾਰ ਹੋਵੇ, ਉਹ ਰੂਪ ਵਟਾਉਣਾ ਪੈਂਦਾ ਏ, ਰੂਪ ਵਟਾਉਣਾ ਪੈਂਦਾ ਏ। ਜਿਸ ਰੂਪ ਚ ਰਾਜ਼ੀ ਯਾਰ ਹੋਵੇ, ਉਹ ਰੂਪ ਵਟਾਉਣਾ ਪੈਂਦਾ ਏ, ਉਹ ਰੂਪ ਵਟਾਉਣਾ ਪੈਂਦਾ ਏ। ਇੱਥੇ ਬੁੱਲੇ ਵਰਗੇ ਸੈਯਦ ਨੂੰ, ਬੁੱਲੇ ਵਰਗੇ ਸੈਯਦ ਨੂੰ, ਇੱਥੇ ਰੰਗੀਲੇ ਵਰਗੇ ਸੇਵਕ ਨੂੰ, ਬੁੱਲੇ ਵਰਗੇ ਸੈਯਦ ਨੂੰ, ਉਹ ਨੱਚਣਾ ਤੇ ਗਾਉਣਾ ਪੈਂਦਾ ਏ।
ਮਿਹਰਬਾਨੀ। ਇਲਾਹੇ ਲਾ ਦਾ ਜ਼ਿਕਰ ਮੈਂ ਰੋਜ਼ ਕਰਦੀ, ਇੱਲਤਾਂ ਦੀਆਂ ਪੂਣੀਆਂ ਵੱਟਦੀ ਮੈਂ। ਉਹ ਡਾ ਕੇ ਚਰਖਾ ਨਬੀ ਰਸੂਲ ਵਾਲਾ, ਸਈਓ ਵਿੱਚ ਮਦੀਨੇ ਕੱਤਦੀ ਮੈਂ। ਇੱਕ ਸਿੱਧਵਾਂ ਵਾਲਾ ਸਾਈਂ, ਇੱਕ ਸਿੱਧਵਾਂ ਵਾਲਾ ਸਾਈਂ, ਇੱਕ ਸਿੱਧਵਾਂ ਵਾਲਾ ਸਾਈਂ, ਇੱਕ ਸਿੱਧਵਾਂ ਵਾਲਾ ਸਾਈਂ। ਉਹ ਲੱਗਦਾ ਕੋਈ ਪੀਰ ਫਕੀਰ ਜਿਵੇਂ, ਪਰ ਗੱਲ ਬੇ ਆਪ ਸੁਣਾਉਂਦਾ। ਇੱਕ ਸਿੱਧਵਾਂ ਵਾਲਾ ਸਾਈਂ, ਇੱਕ ਸਿੱਧਵਾਂ ਵਾਲਾ ਸਾਈਂ, ਇੱਕ ਸਿੱਧਵਾਂ ਵਾਲਾ ਸਾਈਂ,
ਅੱਲਾ ਦੀਆਂ ਸਿਫਤਾਂ ਗਾਉਂਦਾ ਏ।
ਸਿੱਧਵਾਂ ਵਾਲਾ ਸਾਈਂ,
ਅੱਲਾ ਦੀਆਂ ਸਿਫਤਾਂ ਗਾਉਂਦਾ ਏ।
ਸਿੱਧਵਾਂ ਵਾਲਾ ਸਾਈਂ।
ਅੱਲਾ ਦੀਆਂ ਸਿਫਤਾਂ ਗਾਉਂਦਾ ਏ।
ਉਹਦੇ ਸਿਰ ਤੇ ਰੰਗ ਇਬਾਦਤ ਦਾ,
ਰੰਗ ਇਬਾਦਤ ਦਾ,
ਤੂੰ ਹੀ ਦੁਨੀਆ ਤੋਂ ਨਾ ਬਚਾਉਂਦਾ ਏ। ਅੱਲਾ ਦੀਆਂ ਸਿਫਤਾਂ, ਸਿਫਤਾਂ ਅੱਲਾ ਦੀਆਂ
ਇੱਕ
ਸਿੱਧਵਾਂ ਵਾਲਾ ਸਾਈਂ
ਅੱਲਾ ਦੀਆਂ ਸਿਫਤਾਂ ਗਾਉਂਦਾ ਏ। ਇੱਕ ਸਿੱਧਵਾਂ ਵਾਲਾ ਸਾਈਂ ਅੱਲਾ ਦੀਆਂ ਸਿਫਤਾਂ ਗਾਉਂਦਾ
ਗਾਉਂਦਾ ਏ।
ਉਹਨੂੰ ਚੜਿਆ ਰੰਗ ਇਬਾਦਤ ਦਾ, ਮੁਖ ਸੂਰਜ ਵਾਂਗੂ ਲੱਗਦਾ, ਉਹਦੇ ਗਲ 'ਚ ਤਸਬੀਆਂ ਪਾਈਆਂ ਨੇ, ਲੰਬਾ ਲੜ ਛੱਡਿਆ ਪੱਗਦਾ ਏ। ਉਹਨੂੰ ਚੜਿਆ ਰੰਗ ਇਬਾਦਤ ਦਾ। ਮੈਨੂੰ ਜਦੋਂ ਨੂਰ ਤੇਰੇ ਨੈਣਾਂ ਦਾ ਕੈਸਟ ਆਈ, ਥੋੜਾ ਅਪ ਕਰ ਮੇਰੇ ਵੋਕਲ ਬਾਬਾ ਜੀ, ਮੈंने ਇੱਕ ਬੰਦੇ ਨੇ ਚਿੱਠੀ ਲਿਖੀ, ਉਦੋਂ ਚਿੱਠੀਆਂ ਦਾ ਰਿਵਾਜ ਸੀ। ਕਹਿੰਦਾ ਜੀ ਤੁਸੀਂ ਗਲਤ ਗਾਇਆ ਗਾਣਾ ਨੂਰ ਤੇਰੇ ਨੈਣਾਂ ਦਾ। ਮੈਂ ਉਹ ਲਫ਼ਜ਼ ਦੋ ਤਿੰਨ ਵਾਰੀ ਪੜ੍ਹਿਆ, ਮੈਂ ਸੋਚ ਰਿਹਾ, ਮੈਂ ਕਿਹਾ ਯਾਰ ਕੀ ਗਲਤ ਗਾਇਆ, ਨੂਰ ਤੇਰੇ ਨੈਣਾਂ ਦਾ ਸਹੀ ਹੈ। ਥੱਲੇ ਜਾ ਕੇ ਉਹਨੇ ਲਿਖਿਆ, ਕਹਿੰਦਾ ਜੀ ਨੂਰ ਚਿਹਰੇ ਤੇ ਹੁੰਦਾ ਹੈ। ਮੈਂ ਉਹਨੂੰ ਇੱਕ ਚਿੱਠੀ ਦੇ ਬੋਲਾਂ ਰਾਹੀਂ ਜਵਾਬ ਦਿੱਤਾ। ਮੈਂ ਕਿਹਾ ਸੱਜਣਾ, ਜਿਹੜਾ ਚਿਹਰੇ ਤੇ ਨੂਰ ਹੁੰਦਾ ਨਾ, ਉਹ ਖੁਰਾਕ ਦਾ ਹੁੰਦਾ, ਡਾਈਟ ਦਾ ਹੁੰਦਾ, ਗਿਰੀਆਂ, ਬਦਾਮ, ਅਖਰੋਟ, ਕਾਜੂ, ਦੁੱਧ, ਮਲਾਈਆਂ, ਉਹਨਾਂ ਦਾ ਨੂਰ ਚਿਹਰੇ ਤੇ ਹੁੰਦਾ। ਮੈਂ ਕਿਹਾ ਜਿਹੜੇ ਮੈਂ ਨੂਰ ਦੀ ਗੱਲ ਕੀਤੀ ਹੈ ਨਾ, ਨੂਰ ਤੇਰੇ ਨੈਣਾਂ ਦਾ, ਜਿਹੜਾ ਨੈਣਾਂ 'ਚ ਨੂਰ ਹੁੰਦਾ ਉਹ ਬੰਦਗੀ ਦਾ ਨੂਰ ਹੁੰਦਾ। ਵਜਾਇਆ ਕਰੋ ਤਾੜੀ ਜੇ ਗੱਲ ਚੰਗੀ ਲੱਗਦੀ ਹੈ। ਰੂਹ ਨਾਲ ਤਾੜੀ ਵਜਾਓ ਹੱਥ ਖੜੇ ਕਰਕੇ। ਹਾਂ, ਉਹ ਨੂਰ ਨੈਣਾਂ 'ਚ ਹੁੰਦਾ, ਇਸੇ ਕਰਕੇ ਫਕੀਰ ਦੇ ਨਾਲ ਕੋਈ ਨੈਣ ਨਹੀਂ ਮਿਲਾ ਸਕਦਾ। ਉਹਨੂੰ ਚੜਿਆ ਰੰਗ ਇਬਾਦਤ ਦਾ, ਮੁਖ ਸੂਰਜ ਵਾਂਗੂ ਉਹਦੇ ਗਲ 'ਚ ਤਸਬੀਆਂ ਪਾਈਆਂ ਨੇ, ਲੰਬਾ ਲੜ ਛੱਡਿਆ ਪੱਗ ਦਾ ਹੈ।
ਲੱਗਦਾ ਏ।
ਉਹ ਕਹਿੰਦਾ ਰਹਿਮਤ ਮੌਲਾ ਦੀ, ਉਹ ਕਹਿੰਦਾ ਰਹਿਮਤ ਮੌਲਾ ਦੀ, ਉਹਦਾ ਲੱਖ ਲੱਖ ਸ਼ੁਕਰ ਮਨਾਉਂਦਾ ਏ। ਅੱਲਾਹ ਦੀਆਂ ਸਿਫਤਾਂ ਸਿਫਤਾਂ ਅੱਲਾਹ, ਇੱਕ ਤੂੰਬੇ ਵਾਲਾ ਜੋਗੀ, ਇੱਕ ਤੂੰਬੇ ਵਾਲਾ ਜੋਗੀ, ਇੱਕ ਸਿੱਧਵਾਂ ਵਾਲਾ ਸਾਈਂ ਗਾਉਂਦਾ ਏ। ਬਹੁਤ ਅੱਛੇ, ਜਿਉਂਦਾ ਰਹਿ।
ਕਿੱਦਾਂ ਦਾ ਲੱਗਦਾ ਮੇਰਾ ਸਾਈਂ? ਕਦੇ ਵਾਰਸ ਸ਼ਾਹ ਜਿਹਾ ਲੱਗਦਾ ਏ, ਕਦੇ ਬੁੱਲੇ ਸ਼ਾਹ ਜਿਹਾ ਦਿਖਦਾ ਏ, ਕਦੇ ਵਾਰਸ ਸ਼ਾਹ ਜਿਹਾ ਲੱਗਦਾ ਏ, ਕਦੇ ਬੁੱਲੇ ਸ਼ਾਹ ਜਿਹਾ ਦਿਸਦਾ। ਕੋਈ ਭਾਗਾਂ ਵਾਲੀ ਮਾਂ ਹੋਊ, ਇਹ ਜਿਗਰ ਦਾ ਟੁਕੜਾ ਜਿਸਦਾ ਏ। ਕਦੇ ਵਾਰਸ ਸ਼ਾਹ ਜਿਹਾ ਲੱਗਦਾ, ਕਦੇ ਬੁੱਲੇ ਸ਼ਾਹ ਜਿਹਾ, ਕੋਈ ਭਾਗਾਂ ਵਾਲੀ ਮਾਂ ਹੋਊ, ਇਹ ਜਿਗਰ ਦਾ ਟੁਕੜਾ
ਜਿਗਰ ਦਾ ਟੁਕੜਾ ਦਿਸਦਾ ਏ, ਜਿਗਰ ਦਾ ਟੁਕੜਾ ਦਿਸਦਾ ਏ,
ਉਹ ਕਹਿੰਦਾ ਰੰਗ ਇਬਾਦਤ ਦਾ ਉਹਨੂੰ ਚੜਿਆ, ਤੂੰ ਹੀ ਤੂੰ ਨਾ ਸ਼ੁਕਰ ਮਨਾਉਂਦਾ ਏ। ਅੱਲਾਹ ਦੀਆਂ ਸਿਫਤਾਂ, ਇੱਕ ਸਿਨੇਮਾ ਵਾਲਾ ਸਾਈਂ, ਅੱਲਾਹ ਅੱਲਾਹ ਦੀਆਂ ਸਿਫਤਾਂ।
ਅੱਲਾਹ ਦੀਆਂ ਸਿਫਤਾਂ ਗਾਉਂਦਾ, ਅੱਲਾਹ ਦੀਆਂ ਸਿਫਤਾਂ ਗਾਉਂਦਾ, ਅੱਲਾਹ ਦੀਆਂ ਸਿਫਤਾਂ ਗਾਉਂਦਾ, ਅੱਲਾਹ ਦੀਆਂ ਸਿਫਤਾਂ ਗਾਉਂਦਾ, ਅੱਲਾਹ ਦੀਆਂ।
ਬਾਬਾ ਜੀ, तेरे चरणों पे दम निकल जाए, तेरे चरणों पे दम निकल जाए, यही तमन्ना है गमजदों की। राज ना चाहूं मुक्त ना चाहूं, मन प्रीत चरण कमला रे जियो। एक घड़ी ना मिलता ता कल जुग होता, हुण कद मिली है प्रतुद भगवंता। मोहे रैण ना बेहावे नींद ना आवे, बिन देखे गुर दरबारे जियो। ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਹਾਏ ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ। ਉਹ ਤੇਰੇ ਦਰ ਦੀ ਕਰਾਂ ਨੌਕਰੀ, ਤੇਰੇ ਦਰ ਦੀ, ਤੇਰੇ ਦਰ ਦੀ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਸਾਈਂ ਵੇ ਮੈਨੂੰ ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ। ਇੱਕ ਵਾਰ ਹੱਥ ਖੜੇ ਕਰਕੇ ਸਾਰੇ, ਹੱਥ ਖੜੇ ਕਰਕੇ ਕੀ ਕਹਿਣਾ? ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ, ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ ਦਾ,
ਦੇ ਚਰਨਾਂ ਦਾ ਪਿਆਰ ਸਾਈਂ ਵੇ ਮੈਨੂੰ ਰੱਖ ਲੈ ਸੇਵਾ ਦਾ,
ਉਹ ਤੇਰੇ ਦਰ ਦੀ ਕਰਾਂ ਨੌਕਰੀ, ਤੇਰੇ ਦਰ ਦੀ,
ਤੇਰੇ ਦਰ ਦੀ ਕਰਾਂ ਨੌਕਰੀ।
ਸਭ ਲੈ ਤੂੰ ਇਕਬਾਲ ਸਾਈਂ।
ਚਰਨਾਂ ਦਾ ਪਿਆਰ ਸਾਈਂ ਮੈਨੂੰ ਰੱਖ ਲੈ ਸੇਵਾ ਦਾ, ਚਰਨਾਂ ਦਾ ਪਿਆਰ ਸਾਈਂ ਮੈਨੂੰ ਰੱਖ ਲੈ ਸੇਵਾ ਦਾ, ਚਰਨਾਂ ਦਾ ਪਿਆਰ ਸਾਈਂ ਮੈਨੂੰ ਰੱਖ ਲੈ।
ਓ।